ਸਿੰਘ ਸਾਹਿਬਾਨ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਹੈ। ਉਹਦੇ ਬਾਰੇ ਚ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ, ਉਹਦੇ 'ਚ ਵਿਚਾਰ ਹੋਣੀ ਆ। ਤੇ ਉਹਨਾਂ ਦੇ ਜੋ ਕੁਝ ਇਹੋ ਜਿਹੇ ਕਾਰਨਾਮੇ ਸੀਗੇ, ਅਸੀਂ ਜਥੇਦਾਰ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗੁਨਾਹ ਕੀਤੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਧਿਆਨ 'ਚ ਰੱਖਦਿਆਂ ਹੋਇਆਂ ਉਹ ਕੋਈ ਜਿਹੜਾ ਆ ਨਾ ਇਹ ਜਥੇਦਾਰ ਸਾਹਿਬ ਜੋ ਇੱਕ ਪੰਥਕ ਰਵਾਇਤਾਂ ਅਨੁਸਾਰ ਮਿਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋਹ ਕਮਾਉਣ ਜਾਂ ਪੰਥ ਦੀ ਜਿਹੜੀਆਂ ਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ। ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ 'ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫੈਸਲਾ ਲੈਣ ਲੱਗਿਆਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ।
ਸਰ, ਤੁਸੀਂ ਇਸ ਗੱਲ ਦੀ ਅੱਜ ਉਹਨਾਂ ਨੂੰ ਬੇਨਤੀ ਕਰਤੀ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਕੋਈ ਫੈਸਲਾ ਲੈਣ। ਤੁਹਾਨੂੰ ਉਮੀਦ ਹੈ ਕਿ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਦੇ ਉੱਤੇ ਕੋਈ ਕਰੜਾ ਫੈਸਲਾ ਲੈ ਸਕਣਗੇ? ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਨਿਕਲਦੇ ਨੇ, ਉਹਨਾਂ ਦੇ ਹੱਥ ਨਾਲ ਹੀ ਬਣਦੇ ਨੇ।
ਨਹੀਂ, ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ, ਅਸੀਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਂਦੇ। ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ, ਤੇ ਉਹਦੀ ਮਾਨ ਮਰਿਆਦਾ, ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋਇਆਂ ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ। ਕੱਲ੍ਹ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ 'ਚ ਉਹਨੂੰ ਪ੍ਰਵਾਨ ਨਾ ਕਰੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲ ਅਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਵੀ ਠੇਸ ਪਹੁੰਚਦੀ ਹੈ। ਇਸ ਕਰਕੇ ਉਹ ਫੈਸਲਾ ਲੈਣ ਲੱਗਿਆਂ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਕਰਨ ਤੇ ਇਹ ਫਿਰ ਜਿਹੜਾ ਕਿ ਸੰਗਤਾਂ ਨੂੰ ਪ੍ਰਵਾਨ ਹੋਵੇ।
30 ਤਰੀਕ ਦਾ ਜਿਹੜਾ ਫੈਸਲਾ ਜਥੇਦਾਰ ਸਾਹਿਬ ਸੁਖਬੀਰ ਬਾਦਲ ਨੇ ਉਹਨਾਂ ਤੇ ਲੈਣਾ ਵਾ, ਕਿਉਂਕਿ ਬੜੀਆਂ ਧਿਰਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਰੇ ਕਿਹਾ ਕਿ ਉਹਨਾਂ
ਦਲੀਪ, ਤੂੰ ਤਾਂ ਮੈਨੂੰ ਨੁਕਰੇ ਲਾਤਾ।
ਬਾਬਾ ਜੀ, ਸਾਹਮਣੇ ਵੇਖ ਕੇ ਜੀ।
ਨੂੰ ਕਰੜਾ ਫੈਸਲਾ, ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ, ਕਿਆ ਉਹ 30 ਤਰੀਕ ਦਾ ਦਿਨ ਸਹੀ ਰਹੇਗਾ ਕਿ ਇਹ ਲੈ ਪਾਣਗੇ ਕੋਈ ਫੈਸਲਾ?
ਮੇਰੇ ਵੱਲ ਕੋ ਭੇਜਦੀ।
ਇਹ ਤਾਂ ਹੁਣ ਜੀ ਜਥੇਦਾਰ ਸਾਹਿਬ ਦੇ ਉੱਪਰ ਹੀ ਉਹਨਾਂ ਉਹ ਜੋ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ 'ਚ ਹੀ ਹੈ ਕਿ ਉਹ ਕੀ ਫੈਸਲਾ ਲੈਂਦੇ ਆ।
ਸਾਹਮਣੇ ਦੇਖ ਕੇ ਭਾਈ ਸਾਹਿਬ।
ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕੌਮ ਨੂੰ ਦੱਸਣਾ ਪਊਗਾ ਨਾ ਜਦੋਂ ਉਹਨਾਂ ਦੀ ਕੋਈ ਇਹ ਵਿਚਾਰ ਅਧੀਨ ਫੈਸਲਾ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪ੍ਰਵਾਨ ਹੋਵੇ।
ਜਰਾ ਥੱਲੇ ਕਰ ਜੀ।
ਜੇ ਗੱਲ ਅੰਮ੍ਰਿਤਪਾਲ ਦੀ ਕੀਤੀ ਜਾਵੇ ਤੇ ਅੰਮ੍ਰਿਤਪਾਲ ਨੂੰ ਮੈਡੀਕਲ ਸਹੂਲਤ ਜਿਹੜੀ ਆ ਉੱਥੇ ਨਹੀਂ ਮਿਲ ਰਹੀ, ਕੀ ਕਹਿਣਾ ਚਾਹੋਗੇ ਉਸ?
ਨਹੀਂ, ਇਹ ਜੀ ਪੰਜਾਬ ਸਰਕਾਰ ਦੀ ਜਾਂ ਸੈਂਟਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿ ਉੱਥੇ ਕੁਛ ਉਹਨਾਂ ਦੇ ਸਾਥੀ ਜਿਹੜੇ ਆ, ਕੁਛ ਉਹਨਾਂ ਦੀਆਂ ਇਹੋ ਜਿਹੀਆਂ ਬਿਮਾਰੀਆਂ ਕਿ ਉਹਨਾਂ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ, ਤੇ ਉਹ ਇੱਕ ਸਾਨੂੰ ਖਬਰ ਮਿਲੀ ਮੀਡੀਆ ਦੇ ਥਰੂ ਵੀ, ਤੇ ਉੱਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ।
ਬਾਕੀਆਂ ਨੂੰ ਕਹਿ ਲੈਣਾ, ਬਾਕੀਆਂ ਨੂੰ ਕਹਿ ਫਿਰ। ਬਾਕੀਆਂ ਨੂੰ ਕਹਿ ਲੈ ਤੂੰ, ਮੈਨੂੰ ਕਹਿਣ ਨੂੰ ਫਿਰ ਕਰ ਪਹਿਲੇ ਸਾਰਿਆਂ ਨੂੰ, ਬਾਕੀਆਂ ਨਾਲ ਗੱਲ ਕਰ ਫਿਰ।
ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਵੀ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਐਡੀ ਦੂਰ ਕੋਈ ਪਰਿਵਾਰਕ ਮੈਂਬਰ ਤੋਂ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਹੁੰਚਾ ਨਹੀਂ ਸਕਦਾ, ਤੇ ਇਸ ਕਰਕੇ ਉਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ।